ਸਰਕਾਰੀ ਮੁਲਾਜ਼ਮਤ ਦੇ ਵਿੱਚ ਬਹੁਤ ਸਾਰੇ ਐਸੇ ਕਰਮਚਾਰੀ ਹੁੰਦੇ ਹਨ ਕਿ ਜਿਹੜੇ ਨੌਂ ਵਜੇ ਤੋਂ ਲੈ ਕੇ ਸਿਰਫ ਪੰਜ ਵਜੇ ਤੱਕ ਆਪਣਾ ਕੰਮਕਾਜ ਕਰਕੇ ਆਪਣੇ ਘਰਾਂ ਨੂੰ ਚਲੇ ਜਾਂਦੇ ਹਨ। ਬਟ ਇਹਨਾਂ ਦੇ ਵਿੱਚੋਂ ਕੁਝ ਅਜਿਹੇ ਅਫਸਰ ਅਤੇ ਮੁਲਾਜ਼ਮ ਵੀ ਹੁੰਦੇ ਹਨ ਕਿ ਜਿਹੜੇ ਪੂਰੀ ਡੈਡੀਕੇਸ਼ਨ ਦੇ ਨਾਲ ਆਪਣੀ ਡਿਊਟੀ ਤੋਂ ਇਲਾਵਾ ਵੀ ਹੋਰ ਬਹੁਤ ਸਾਰਾ ਕੰਮ ਕਰਦੇ ਹਨ। ਅਸੀਂ ਅੱਜ ਗੱਲ ਕਰਾਂਗੇ ਅ, ਸਿਵਲ ਹਸਪੀਟਲ ਸਮਰਾਲਾ ਦੇ ਡਾਕਟਰ ਤਾਰਿਕਜੋਤ ਦੇ ਨਾਲ, ਜਿਹੜੇ ਕਿ ਐਸਐਮਓ ਤੋਂ ਪ੍ਰਮੋਟ ਹੋ ਕੇ ਸਿਵਲ ਸਰਜਨ ਬਣ ਗਏ। ਦੋਸਤੋ, ਤੁਸੀਂ ਦੇਖ ਰਹੇ ਹੋ ਨਵਾਂ ਜ਼ਮਾਨਾ, ਮੈਂ ਪੱਤਰਕਾਰ ਸੁਰਜੀਤ ਸਿੰਘ ਸਮਰਾਲਾ ਤੋਂ। ਸੋ ਅੱਜ ਸਾਡੇ ਨਾਲ ਡਾਕਟਰ ਤਾਰਿਕਜੋਤ ਸਿੰਘ, ਸਿਵਲ ਸਰਜਨ, ਜਿਨ੍ਹਾਂ ਨੇ ਰੀਸੈਂਟਲੀ ਜਲੰਧਰ ਦੇ ਵਿੱਚ ਜੁਆਇਨ ਕੀਤਾ ਹੈ ਅਤੇ ਉਹਨਾਂ ਦੀ ਰਿਟਾਇਰਮੈਂਟ ਵੀ ਬਹੁਤ ਨੇੜੇ ਹੈ। ਸੋ ਡਾਕਟਰ ਤਾਰਿਕਜੋਤ ਜੀ, ਤੁਹਾਡਾ ਅ, ਨਵਾਂ ਜ਼ਮਾਨਾ ਟੀਵੀ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਤੁਸੀਂ ਰੀਸੈਂਟਲੀ ਪ੍ਰਮੋਟ ਹੋਏ ਹੋ ਔਰ ਇੱਕ ਲੰਬਾ ਸਮਾਂ ਤੁਸੀਂ ਅ, ਡਾਕਟਰੀ ਪੇਸ਼ੇ ਦੇ ਨਾਲ ਜੁੜੇ ਰਹੇ ਹੋ ਔਰ ਸਿਵਲ ਹਸਪੀਟਲ ਸਮਰਾਲਾ ਦੇ ਵਿੱਚ ਤੁਸੀਂ ਲੰਬੀ ਸਰਵਿਸ ਦਿੱਤੀ ਹੈ। ਤੁਸੀਂ ਆਪਣੀ ਇਸ ਡਾਕਟਰੀ ਸਰਵਿਸ ਦੀ ਯਾਤਰਾ ਬਾਰੇ ਸਾਨੂੰ ਜਾਣਕਾਰੀ ਦਿਓ।
ਪਹਿਲਾਂ ਤਾਂ ਅ, ਆਪ ਜੀ ਦੇ ਮਾਧਿਅਮ ਰਾਹੀਂ ਨਵਾਂ ਜ਼ਮਾਨੇ ਦੇ ਸਾਰੇ ਜਿਹੜੇ ਸਰੋਤੇ ਆ, ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅ, ਜਿਵੇਂ ਤੁਸੀਂ ਅ, ਦੱਸਿਆ ਕਿ ਅ, ਮੇਰੀ ਹੁਣੇ ਹੀ ਪ੍ਰਮੋਸ਼ਨ ਹੋਈ ਹੈ, ਮੈਂ ਮੈਡੀਕਲ ਸੁਪਰਡੈਂਟ ਸਿਵਲ ਹਸਪਤਾਲ ਜਲੰਧਰ ਜੁਆਇਨ ਕੀਤਾ ਤੇ ਕਾਫੀ ਦੇਰ ਮੈਂ ਸਮਰਾਲੇ ਐਸਐਮਓ ਰਿਹਾ, ਸੀਨੀਅਰ ਮੈਡੀਕਲ ਆਫੀਸਰ। ਉੱਥੇ ਪਹਿਲਾਂ ਮੈਡੀਕਲ ਆਫੀਸਰ ਵੀ ਰਿਹਾ ਮੈਂ। ਇਸ ਤੋਂ ਇਲਾਵਾ ਹੋਰ ਵੀ ਕਈ ਥਾਂ ਤੇ ਇਹ ਡਿਊਟੀ ਨਿਭਾਈ ਤੇ ਉੱਨੀ ਸੌ ਪਚਾਨਵੇਂ ਦੇ ਵਿੱਚ ਮੈਂ ਆਪਣੀ ਪੀਸੀਐਮਐਸ ਜਿਹੜੀ ਹੈ ਸਰਵਿਸ ਪੰਜਾਬ ਸਰਕਾਰ ਦੀ ਜੁਆਇਨ ਕੀਤੀ। ਉਸ ਟਾਈਮ ਤੇ ਮੈਂ ਪਟਿਆਲੇ ਜ਼ਿਲ੍ਹੇ ਜੁਆਇਨ ਕੀਤਾ। ਉਸ ਤੋਂ ਬਾਅਦ ਮੈਂ ਅ, ਵੱਖ-ਵੱਖ ਥਾਵਾਂ ਤੇ ਸਮਰਾਲਾ, ਲੁਧਿਆਣਾ, ਜੀਰਾ, ਸਾਹਨੇਵਾਲ, ਮੰਡੀ ਗੋਬਿੰਦਗੜ੍ਹ, ਅਲੱਗ-ਅਲੱਗ ਥਾਂ ਤੇ ਮੈਂ ਆਪਣੀ ਨੌਕਰੀ ਕੀਤੀ ਅਤੇ ਇਹ ਕੋਸ਼ਿਸ਼ ਕੀਤੀ ਕਿ ਜੋ ਵੀ ਅ, ਲੋਕਾਂ ਦੀ ਸੇਵਾ ਹੋ ਸਕਦੀ ਹੈ, ਜੋ ਲੋਕਾਂ ਦੀ ਮਦਦ ਹੋਣੀ ਚਾਹੀਦੀ ਹੈ, ਜੋ ਪੰਜਾਬ ਸਰਕਾਰ ਦੀਆਂ ਸਕੀਮਾਂ ਲੋਕਾਂ ਦੀ ਭਲਾਈ ਲਈ ਬਣਾਈਆਂ ਗਈਆਂ ਹਨ, ਉਹ ਹਰ ਬੰਦੇ ਨੂੰ, ਚਾਹੇ ਉਹ ਗਰੀਬ ਹੈ ਜਾਂ ਕਿਸੇ ਮਰਜ਼ੀ ਜਾਤੀ ਨਾਲ ਸੰਬੰਧਿਤ ਹੈ, ਉਸ ਨੂੰ ਉਹ ਸਕੀਮਾਂ ਦਾ ਅਤੇ ਇਲਾਜ ਦਾ ਜ਼ਰੂਰ ਲਾਭ ਮਿਲਣਾ ਚਾਹੀਦਾ।
ਡਾਕਟਰ ਸਾਹਿਬ, ਤੁਸੀਂ ਮੈਡੀਕਲ ਪ੍ਰੋਫੈਸ਼ਨ ਦੇ ਵਿੱਚ ਕਿਸ ਤਰ੍ਹਾਂ ਆਏ? ਸ਼ੁਰੂਆਤੀ ਤੌਰ ਦੇ ਵਿੱਚ ਤੁਸੀਂ ਅਹ, ਕਿਵੇਂ ਇਹ ਇਹ ਤੁਸੀਂ ਪ੍ਰੋਫੈਸ਼ਨ ਜਿਹੜਾ ਹੈਗਾ ਉਹ ਚੁਣਿਆ?
ਅ, ਮੇਰੇ ਜਿਹੜਾ ਪਰਿਵਾਰ ਸੀਗਾ, ਉਹ ਅ, ਕਿਉਂਕਿ ਐਜੂਕੇਸ਼ਨ ਨਾਲ ਸੰਬੰਧਿਤ ਸੀ ਤੇ ਮੇਰੇ ਮਾਤਾ ਪਿਤਾ ਦੀ ਇੱਛਾ ਸੀ ਕਿ ਮੈਂ ਅ, ਲੋਕਾਂ ਦੀ ਸੇਵਾ ਕਰਾਂ ਤੇ ਉਹਨਾਂ ਨੂੰ ਲੱਗਦਾ ਸੀਗਾ ਕਿ ਲੋਕਾਂ ਦੀ ਸੇਵਾ ਜਿਹੜੀ ਹੈ ਉਹ ਇੱਕ ਡਾਕਟਰ ਬਣ ਕੇ ਕੀਤੀ ਜਾ ਸਕਦੀ ਹੈ। ਤੋ ਮੇਰੇ ਮਾਪਿਆਂ ਦਾ ਸੁਪਨਾ ਸੀ, ਮੇਰੀ ਵੀ ਇੱਛਾ ਸੀ ਕਿ ਮੈਂ ਅ, ਅ, ਡਾਕਟਰੀ ਪ੍ਰੋਫੈਸ਼ਨ ਲਵਾਂ। ਤੋ ਇਸ ਕਰਕੇ ਮੈਂ ਪਰਮਾਤਮਾ ਦੀ ਕਿਰਪਾ ਨਾਲ ਤੇ ਇਹ ਡਾਕਟਰੀ ਪ੍ਰੋਫੈਸ਼ਨ ਲਿਆ। ਮੈਂ ਪਟਿਆਲੇ ਮੈਡੀਕਲ ਕਾਲਜ ਤੋਂ ਹੀ ਐਮਬੀਬੀਐਸ ਕੀਤੀ, ਉੱਥੋਂ ਹੀ ਐਮਡੀ ਕੀਤੀ ਅਤੇ ਐਮਡੀ ਕਰਨ ਦੇ ਬਾਅਦ ਫਿਰ ਮੈਂ ਪੰਜਾਬ ਸਰਕਾਰ ਦੀ ਸੇਵਾ ਜੁਆਇਨ ਕੀਤੀ, ਕਿਉਂਕਿ ਸਰਕਾਰੀ ਨੌਕਰੀ ਵਿੱਚ ਹੀ ਤੁਸੀਂ ਗਰੀਬਾਂ ਦੀ, ਲੋੜਵੰਦਾਂ ਦੀ ਸਭ ਤੋਂ ਵੱਧ ਮਦਦ ਕਰ ਸਕਦੇ ਹੋ।
ਤੁਸੀਂ ਡਾਕਟਰ ਸਾਹਿਬ ਜੋ ਐਮਡੀ ਕੀਤੀ ਹੈਗੀ ਆ, ਉਹ ਉਹਦੇ ਸਪੈਸ਼ਲੀ ਸਪੈਸ਼ਲਾਈਜੇਸ਼ਨ ਤੁਹਾਡੀ ਕਾਹਦੇ ਵਿੱਚ ਸੀਗੀ?
ਸਪੈਸ਼ਲਾਈਜੇਸ਼ਨ ਮੈਂ ਕੀਤੀ ਪੀਡੀਆਟ੍ਰਿਕਸ ਦੇ ਵਿੱਚ ਅਤੇ ਨਿਊਰੋਟੋਲੀ ਵਿੱਚ। ਸੋ ਨਵਜੰਮੇ ਬੱਚੇ ਅਤੇ ਜਿਹੜੇ ਬੱਚੇ ਅਠਾਰਾਂ ਸਾਲ ਤੱਕ ਦੇ ਹੁੰਦੇ ਹਨ, ਉਹਨਾਂ ਦੀ ਮੈਂ ਉਚੇਚੇ ਤੌਰ ਤੇ ਪੜ੍ਹਾਈ ਕੀਤੀ ਹੈ।
ਜੀ ਡਾਕਟਰ ਸਾਹਿਬ, ਤੁਸੀਂ ਸਮਰਾਲਾ ਦੇ ਸਿਵਲ ਹਸਪੀਟਲ ਦੇ ਵਿੱਚ ਬਤੌਰ ਮੈਡੀਕਲ ਆਫੀਸਰ ਔਰ ਉਸ ਤੋਂ ਬਾਅਦ ਸੀਨੀਅਰ ਮੈਡੀਕਲ ਆਫੀਸਰ ਰਹੇ ਹੈਗੇ ਆ। ਸਮਰਾਲੇ ਦਾ ਜਿਹੜਾ ਇਹ ਹਸਪੀਟਲ ਹੈਗਾ, ਉਹ ਪੰਜਾਬ ਭਰ ਦੇ ਵਿੱਚ ਜਿਹੜਾ ਹੈਗਾ ਉਹ ਇਹਦਾ ਇਹਨੇ ਨਾਮਣਾ ਖੱਟਿਆ ਹੈਗਾ। ਇਹਦੇ ਬਾਰੇ ਕੁਝ ਸਾਨੂੰ ਜਾਣਕਾਰੀ ਦਿਓ, ਕਿਸ ਤਰ੍ਹਾਂ ਤੁਸੀਂ ਹਸਪੀਟਲ ਦੀ ਪਰਫਾਰਮੈਂਸ ਜਿਹੜੀ ਹੈਗੀ ਹੈ ਉਹ ਸੁਧਾਰੀ ਹੈ?
ਸੁਰਜੀਤ ਸਿੰਘ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਕੋਈ ਬੰਦਾ ਤਾਂ ਕੋਈ ਇੱਕ ਇਕੱਲਾ ਬੰਦਾ ਕੰਮ ਨਹੀਂ ਕਰ ਸਕਦਾ। ਜਦੋਂ ਉਹਨੂੰ ਟੀਮ ਵਧੀਆ ਮਿਲਦੀ ਹੈ, ਇੱਕ ਵਿਜ਼ਨ ਹੋਵੇ, ਇੱਕ ਵਧੀਆ ਟੀਮ ਹੋਵੇ ਤੇ ਟੀਮ ਨੂੰ ਮੋਟੀਵੇਟ ਕਰਨ ਵਾਲੇ ਇੱਕ ਲੀਡਰ ਹੋਵੇ, ਤਾਂ ਕੋਈ ਵੀ ਇਹੋ ਜਿਹਾ ਕੰਮ ਜਿਹੜਾ ਉਹ ਮੁਸ਼ਕਲ ਨਹੀਂ ਹੁੰਦਾ। ਸੋ ਜਦੋਂ ਮੈਂ ਬਤੌਰ ਮੈਡੀਕਲ ਅਫਸਰ ਸੀ, ਉਦੋਂ ਵੀ ਮੇਰੀ ਇਹ ਕੋਸ਼ਿਸ਼ ਹੁੰਦੀ ਸੀ ਕਿ ਜਿੰਨਾ ਅਸੀਂ ਲੋਕਾਂ ਨੂੰ ਵਧੀਆ ਸੇਵਾ ਦੇ ਸਕਦੇ ਹਾਂ, ਜਿਹੜੇ ਬੱਚਿਆਂ ਨੂੰ ਇਲਾਜ ਕਰ ਸਕਦੇ ਹਾਂ, ਉਹਨਾਂ ਦਾ ਇਲਾਜ ਸਮਰਾਲੇ ਆਪਣੇ ਹਸਪਤਾਲ ਦੇ ਵਿੱਚ ਕੀਤਾ ਜਾਵੇ। ਅਤੇ ਉਸ ਉਪਰੰਤ ਜਦੋਂ ਮੈਨੂੰ administrative job senior medical officer ਦੀ ਮਿਲੀ, ਤਾਂ ਮੇਰੇ ਕੋਲ ਮੌਕਾ ਸੀਗਾ ਕਿ ਜਿਹੜੇ ਵੀ ਮੈਂ ਸੁਪਨੇ ਲੋਕਾਂ ਲਈ ਦੇਖੇ ਸੀ, ਆਪਣੇ ਹਸਪਤਾਲ ਲਈ ਦੇਖੇ ਸੀ, ਉਹ ਸੁਪਨੇ ਪੂਰੇ ਹੋ ਸਕਣ। ਜਦੋਂ ਮੈਂ ਜੁਆਇਨ ਕੀਤਾ, ਉਸ ਟਾਈਮ ਕਾਇਆ ਕਲਪ ਵਿੱਚ ਮੇਰਾ ਹਸਪਤਾਲ ਸਾਰੇ ਪੰਜਾਬ ਭਰ ਦੇ ਵਿੱਚ ਅਠੱਤੀਵੇਂ ਨੰਬਰ ਤੇ, ਅਠੱਤੀਵੇਂ ਨੰਬਰ ਤੇ ਸੀ। ਤੇ ਮੈਨੂੰ ਕਾਫੀ ਲੋਕ ਕਹਿੰਦੇ ਸੀ ਵੀ ਇਹ ਅਠੱਤੀਵੇਂ ਨੰਬਰ ਤੇ ਰਹੇਗਾ, ਕਿਉਂਕਿ ਬਿਲਡਿੰਗ ਵੀ ਪੁਰਾਣੀ ਹੈ ਤੇ ਸਟਾਫ ਦੀ ਤੇਰੇ ਕੋਲ ਬਹੁਤ ਜ਼ਿਆਦਾ ਕਮੀ ਹੈ। ਪਰ ਮੈਂ ਕਿਹਾ ਨਹੀਂ, ਇਰਾਦਾ ਮੇਰਾ ਦ੍ਰਿੜ ਹੈ ਤੇ ਮੈਂ ਕਿਹਾ ਵੀ ਇਹ ਕੰਮ ਪੂਰਾ ਕਰਨਾ। ਸੋ ਮੈਂ ਤੁਹਾਡੇ ਲੋਕਾਂ ਦੇ ਸਹਿਯੋਗ ਨਾਲ, ਪੰਜਾਬ ਸਰਕਾਰ ਦੇ ਮਹਿਕਮੇ ਦੀ ਸਹਿਯੋਗ ਨਾਲ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ। ਜਿਹੜੀ ਜਗ੍ਹਾ ਕੱਚੀ ਸੀ ਉਹਨੂੰ ਪੱਕੇ ਕਰਵਾਇਆ, ਜਿਹੜੀ ਥਾਂ ਤੇ ਫੁੱਲ ਬੂਟੇ ਨਹੀਂ ਲੱਗੇ ਸੀ ਉਹਨੂੰ ਫੁੱਲ ਬੂਟੇ ਲਗਵਾਏ। ਉਹਦੇ ਇਲਾਵਾ ਜਿਹੜੀਆਂ ਵੀ ਸਾਨੂੰ ਮਾਪਦੰਡ ਕਰਨੇ ਹੁੰਦੇ ਆ, ਚਾਹੇ ਉਹ ਵੈਡੀ ਬਾਇਓਮੈਡੀਕਲ ਵੇਸਟ ਸੀ, ਚਾਹੇ ਫਾਇਰ ਆਡਿਟ ਸੀ, ਜਾਂ ਚੌਵੀ ਘੰਟੇ ਨਿਰਵਿਘਨ ਬਿਜਲੀ ਸੀ, ਜਾਂ ਲੋਕਾਂ ਨੂੰ ਆਕਸੀਜਨ ਦੀ, ਜਾਂ ਫਾਇਰ ਅਲਾਰਮ ਸਿਸਟਮ, ਜੋ ਵੀ ਮਾਪਦੰਡ ਨਿਰਧਾਰਿਤ ਹੁੰਦੇ ਆ ਕਿਸੇ ਹਸਪਤਾਲ ਨੂੰ ਇੱਕ ਨੰਬਰ ਇੱਕ ਤੇ ਲੈ ਕੇ ਆਉਣ ਲਈ, ਉਹ ਮੈਂ ਕੋਸ਼ਿਸ਼ ਕੀਤੀ ਕਿ ਇਸ ਨੂੰ ਨੰਬਰ ਇੱਕ ਤੇ ਲੈ ਕੇ ਆਉਣਾ। ਇਸ ਹਸਪਤਾਲ ਨੂੰ ਮੈਂ, ਇਹ ਮੇਰਾ ਦ੍ਰਿੜ ਇਰਾਦਾ ਸੀ ਕਿ ਇਸ ਨੂੰ ਪੰਜਾਬ ਦੇ ਵਿੱਚ ਕਿਸੇ ਵੀ ਹੋਰ ਮਿਆਰੀ ਹਸਪਤਾਲ ਦੇ ਬਰਾਬਰ ਲੈ ਕੇ ਆਉਣਾ ਤੇ ਪ੍ਰਾਈਵੇਟ ਹਸਪਤਾਲ ਵਰਗਾ ਹੀ ਸਰਕਾਰੀ ਹਸਪਤਾਲ ਲੱਗਣਾ ਚਾਹੀਦਾ। ਤੇ ਆਪ ਜੀ ਦੇ ਪਿਆਰ ਨਾਲ ਮੈਂ ਇਸ ਮੁਹਿੰਮ 'ਚ ਕਾਇਮ ਹੋਏ ਕਾਇਮ ਹੋਇਆ, ਕਾਮਯਾਬ ਵੀ ਹੋਇਆ ਅਤੇ ਨਤੀਜਾ ਆਇਆ ਕਿ ਅਸੀਂ ਅਠੱਤੀਵੇਂ ਨੰਬਰ ਤੋਂ ਹੌਲੀ ਹੌਲੀ ਪਹਿਲੇ ਨੰਬਰ ਤੇ ਆਏ।
ਇਹ ਡਾਕਟਰ ਸਾਹਿਬ, ਜਿਹੜੀ ਕਾਇਆ ਕਲਪ ਸਕੀਮ ਹੈਗੀ ਆ ਜਿਹਦਾ ਤੁਸੀਂ ਜ਼ਿਕਰ ਕੀਤਾ ਹੈਗਾ, ਇਹਦੇ ਬਾਰੇ ਕੁਝ ਜਾਣਕਾਰੀ ਦਿਓ ਸਾਡੇ ਦਰਸ਼ਕਾਂ ਨੂੰ ਕਿ ਕਾਇਆ ਕਲਪ ਕਿਆ ਕਿਆ ਚੀਜ਼ ਹੈ।
ਜਿਹੜਾ ਸਵੱਛ ਭਾਰਤ ਮਿਸ਼ਨ ਹੈਗਾ ਭਾਰਤ ਸਰਕਾਰ ਦਾ, ਉਹਦੇ ਵਿੱਚ ਸਾਰੇ ਹਸਪਤਾਲਾਂ ਵਿੱਚ ਕਾਇਆ ਕਲਪ ਸਕੀਮ ਚੱਲਦੀ ਹੈ, ਜਿਹਦਾ ਮੇਨ ਮੰਤਵ ਹੈ ਕਿ ਹਸਪਤਾਲ ਵਿੱਚ ਇੱਕ ਮਿਆਰੀ ਸਫਾਈ ਹੋਣੀ ਚਾਹੀਦੀ ਹੈ। ਸ਼ੁਰੂ ਵਿੱਚ ਤਾਂ ਇਸ ਤਰ੍ਹਾਂ ਸੀਗਾ, ਪਰ ਇਹਦੇ ਵਿੱਚ ਫਿਰ ਇਹਨਾਂ ਨੇ ਕਾਫੀ ਕੁਝ ਕਰ ਦਿੱਤਾ ਕਿ ਸਾਰੀਆਂ ਜਿਹੜੀਆਂ ਵੀ ਪ੍ਰਾਈਵੇਟ ਹਸਪਤਾਲ ਵਿੱਚ ਜਾਂ ਕੁਝ ਵੀ ਜਿਹੜੇ ਹੁੰਦੇ ਆ ਇਹਨਾਂ ਦੇ ਕੁਝ ਪੈਰਾਮੀਟਰਸ ਹੁੰਦੇ ਆ, ਉਹ ਸਾਰਿਆਂ ਤੇ ਪੂਰਾ ਹੋਣਾ ਚਾਹੀਦਾ। ਫਿਰ ਅਸੀਂ ਜਦੋਂ ਕਾਇਆ ਕਲਪ ਨੂੰ ਐਕਵਾਇਰ ਕਰ ਲਿਆ ਤੇ ਫਿਰ ਇਸ ਦੇ ਉੱਪਰ ਇੱਕ ਹੋਰ ਹੁੰਦਾ ਨੈਸ਼ਨਲ ਕੁਆਲਿਟੀ ਇੰਸ਼ੋਰੈਂਸ ਸਰਵਿਸ। ਇਹ ਨੈਸ਼ਨਲ ਕੁਆਲਿਟੀ ਇੰਸ਼ੋਰੈਂਸ ਸਰਵਿਸ ਇੱਕ ਹਸਪਤਾਲ ਦੀ ਪਛਾਣ ਹੁੰਦੀ ਹੈ ਕਿ ਐਨਕੁਐਸ ਦੇ ਵਿੱਚ ਜਿਹੜਾ ਹਸਪਤਾਲ ਆ ਜਾਂਦਾ ਹੈ, ਇਹਦਾ ਮਤਲਬ ਕਿ ਉਹ ਹਸਪਤਾਲ ਜਿਹੜਾ ਇੱਕ ਨੈਸ਼ਨਲ ਲੈਵਲ ਤੇ ਜਿਹੜਾ ਹੈ ਮਿਆਰੀ ਹੈ। ਸੋ ਅਸੀਂ ਨੈਸ਼ਨਲ ਲੈਵਲ ਤੇ ਸਰਟੀਫਿਕੇਟ ਪ੍ਰਾਪਤ ਕੀਤਾ ਦੋ ਹਜ਼ਾਰ ਤੇਈ ਦੇ ਵਿੱਚ। ਉਹਦੇ ਵਿੱਚ ਅਸੀਂ ਸਾਰੀਆਂ ਸਹੂਲਤਾਂ ਜਿਹੜੀਆਂ ਲੋਕਾਂ ਨੂੰ ਪ੍ਰੋਵਾਈਡ ਕੀਤੀਆਂ, ਹਰ ਤਰ੍ਹਾਂ ਦਾ ਰਿਕਾਰਡ ਮੇਨਟੇਨ ਕੀਤਾ। ਇਹ ਟੀਮ ਜਿਹੜੀ ਆਈ ਦਿੱਲੀ ਤੋਂ, ਉਹਨਾਂ ਨੇ ਸਾਡਾ ਹਸਪਤਾਲ ਉਹਦੇ ਵਿੱਚ ਤਿੰਨ ਦਿਨ ਰਹਿ ਕੇ ਪੂਰੀ ਤਰ੍ਹਾਂ ਮਿਆਰੀ ਦੇਖਿਆ, ਇਹਨਾਂ ਨੇ ਮਿਆਰ ਦੇਖਿਆ, ਹਰ ਰਿਕਾਰਡ ਚੈੱਕ ਕੀਤਾ ਅਤੇ ਉਸ ਦੇ ਬਾਅਦ ਅਸੀਂ ਫਿਰ ਆਪਣੇ ਜ਼ਿਲ੍ਹੇ ਵਿੱਚ ਐਨਕੁਐਸ ਸਰਟੀਫਾਈਡ ਹਸਪਤਾਲ ਕਰਵਾਇਆ, ਜਿਹੜਾ ਕਿ ਇਲਾਕੇ ਲਈ ਬਹੁਤ ਹੀ ਮਾਣ ਦੀ ਗੱਲ ਹੈ।
ਡਾਕਟਰ ਸਾਹਿਬ, ਤੁਸੀਂ ਇਸ ਦਰਮਿਆਨ ਰਹਿੰਦੇ ਹੋਏ ਤੇ ਇਸ ਹਸਪੀਟਲ ਵਾਸਤੇ ਕੋਈ ਜੱਚਾ ਬੱਚਾ ਦਾ ਵੀ ਕੋਈ ਬਣਾ ਰਹੇ ਸੀ, ਕੋਈ ਪਲੈਨਿੰਗ ਸੀਗੀ, ਉਹਦੇ ਬਾਰੇ ਜਾਣਕਾਰੀ ਦਿਓ।
ਦੇਖੋ, ਇਸ ਤਰ੍ਹਾਂ ਗੱਲ ਹੈ ਕਿ ਬਹੁਤ ਜ਼ਿਆਦਾ ਮੇਰੇ ਤੇ ਸਿਆਸੀ ਲੀਡਰਾਂ ਦੇ, ਆਪਣੇ ਹਲਕਾ ਇੰਚਾਰਜ ਆਪਣੇ ਮਾਨਯੋਗ ਸਰਦਾਰ ਜਗਤਾਰ ਸਿੰਘ ਦਿਆਲਪੁਰਾ ਜੀ, ਸਾਡੇ ਮਾਨਯੋਗ ਮੁੱਖ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ, ਇਹਨਾਂ ਦਾ ਸੁਪਨਾ ਹੈ ਕਿ ਪੰਜਾਬ ਸਰਕਾਰ ਬਹੁਤ ਮਿਆਰੀ ਸਿਹਤ ਸੇਵਾਵਾਂ ਦੇਣੀ ਚਾਹੀਦੀ। ਸੋ ਇਸੇ ਵਿੱਚ ਹੀ ਮੇਰੀ ਇੱਕ ਇੱਛਾ ਸੀ ਕਿ ਇੱਥੇ ਮੈਂ ਜੱਚਾ ਬੱਚਾ ਹਸਪਤਾਲ ਵੀ ਬਣਵਾਵਾਂ ਤੇ ਉਹ ਜੱਚਾ ਬੱਚਾ ਹਸਪਤਾਲ ਜਿਹੜਾ ਉਹ ਇਲਾਕੇ ਲਈ ਇੱਕ ਬਹੁਤ ਹੀ ਵਧੀਆ ਚੀਜ਼ ਹੋਊਗੀ, ਜਿਹੜੀ ਕਿ ਅਗਲੇ ਕਈ ਸਾਲਾਂ ਆਉਣ ਤੱਕ ਹਸਪਤਾਲ ਦੇ ਵਿੱਚ ਇਹ ਕਾਇਮ ਰਹੇਗੀ। ਉਹ ਮੇਰੀ ਆਲਰੇਡੀ ਫਾਈਲ ਅੱਗੇ ਗਈ ਹੋਈ ਹੈ, ਉਸ ਦੇ ਵਿੱਚ ਕੰਮ ਚੱਲ ਰਿਹਾ ਤੇ ਉਹ ਸਾਨੂੰ ਉਮੀਦ ਹੈ ਕਿ ਮੇਰਾ ਸੁਪਨਾ ਜ਼ਰੂਰ ਕਦੀ ਨਾ ਕਦੀ ਪੂਰਾ ਹੋਏਗਾ ਅਤੇ ਇਸ ਹਸਪਤਾਲ ਦੇ ਵਿੱਚ ਜੱਚਾ ਬੱਚਾ ਹਸਪਤਾਲ ਬਣੇਗਾ ਅਤੇ ਉਹ ਜੱਚਾ ਬੱਚਾ ਹਸਪਤਾਲ ਸਪੈਸ਼ਲ ਜਿਹੜਾ ਗਰਭਵਤੀ ਔਰਤਾਂ ਅਤੇ ਜਿਹੜੇ ਨਵਜੰਮੇ ਬੱਚੇ ਹੈ ਉਹਨਾਂ ਲਈ ਇੱਕ ਇਹੋ ਜਿਹੀ ਚੀਜ਼ ਹੋਏਗੀ ਕਿ ਜਿਸ ਨਾਲ ਲੋਕਾਂ ਨੂੰ ਬਹੁਤ ਫਾਇਦਾ ਹੋਏਗਾ।
ਡਾਕਟਰ ਸਾਹਿਬ, ਆਮ ਤੌਰ ਤੇ ਇਹ ਦੇਖਿਆ ਗਿਆ ਹੈਗਾ ਕਿ ਸਰਕਾਰੀ ਜੋ ਇੰਸਟੀਟਿਊਸ਼ਨਸ ਹੈਗੀਆਂ, ਇਨਕਲੂਡਿੰਗ ਹਸਪੀਟਲ, ਉਹਦੇ ਵਿੱਚ ਸਫਾਈ ਦਾ ਬਹੁਤ ਮਾੜਾ ਹਾਲ ਹੁੰਦਾ ਹੈਗਾ। ਬਟ ਤੁਹਾਡਾ ਹਸਪੀਟਲ ਦੇ ਵਿੱਚ ਮੈਂ ਇਹ ਮਹਿਸੂਸ ਕੀਤਾ ਹੈਗਾ ਕਿ ਇਹਦੇ ਵਿੱਚ ਅਜਿਹੀ ਸਫਾਈ ਹੈਗੀ ਹੈ ਕਿ ਜਿਹੜੀ ਪ੍ਰਾਈਵੇਟ ਹਸਪੀਟਲਸ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਇਹਦੇ ਤੁਸੀਂ ਤੁਸੀਂ ਕਿਵੇਂ ਮੈਨੇਜ ਕਰਨ ਦੇ ਵਿੱਚ ਸਫਲ ਹੋਏ ਇਹ ਸਫਾਈ ਨੂੰ?
ਸੁਰਜੀਤ ਸਿੰਘ ਜੀ, ਜਦੋਂ ਵੀ ਆਪਾਂ ਕਿਤੇ ਘਰੋਂ ਬਾਹਰ ਜਾਂਦੇ ਹਾਂ, ਜਿਵੇਂ ਕਿਸੇ ਸਪੋਜ਼ ਕੋਈ ਰੇਲਵੇ ਸਟੇਸ਼ਨ ਜਾਂਦੇ ਹਾਂ, ਬਾਥਰੂਮ ਜਾਂਦੇ ਹਾਂ, ਤਾਂ ਮਤਲਬ ਰੇਲਵੇ ਸਟੇਸ਼ਨ, ਬੱਸ ਸਟੈਂਡ ਜਾਂਦੇ ਹਾਂ, ਤਾਂ ਆਪਾਂ ਬਾਥਰੂਮ ਯੂਜ਼ ਕਰਦੇ ਹਾਂ। ਸੋ ਬਾਥਰੂਮ ਕਈ ਵਾਰੀ ਲੱਗਦਾ ਕਿ ਯੂਜ਼ ਕਰਨ ਯੋਗ ਨਹੀਂ ਹੁੰਦੇ। ਖਾਸ ਕਰਕੇ ਫੀਮੇਲਸ ਨੂੰ ਬਹੁਤ ਦਿੱਕਤ ਆਉਂਦੀ ਹੈ ਕਿ ਬਾਥਰੂਮ ਜਾਂ ਹੈਂਡੀਕੈਪਡ ਬੰਦਿਆਂ ਨੂੰ ਬਾਥਰੂਮ ਯੂਜ਼। ਸੋ ਜਦੋਂ ਵੀ ਮੈਂ ਕਦੋਂ ਕਿਸੇ ਸਰਕਾਰੀ ਸੰਸਥਾ ਵਿੱਚ ਜਾਂਦਾ, ਤਹਿਸੀਲ ਦੇ ਵਿੱਚ ਜਾਂਦਾ ਜਾਂ ਹੋਰ ਕਿਤੇ ਜਾਂਦਾ, ਮੈਂ ਦੇਖਦਾ ਵੀ ਇੱਥੇ ਬਾਥਰੂਮ ਜਿਹੜੇ ਆ ਉਹ ਲੋਕਾਂ ਦੇ ਯੂਜ਼ ਕਰਨ ਲਈ ਨਹੀਂ ਬਣੇ ਹੋਏ। ਪਰ ਹਸਪਤਾਲ ਦੇ ਵਿੱਚ ਮੈਂ ਮੇਰਾ ਇਹ ਸੁਪਨਾ ਸੀਗਾ ਕਿ ਹਸਪਤਾਲ ਦੀ ਪਛਾਣ ਜਿਹੜੀ ਉਹ ਸਾਫ਼ ਸੁਥਰੇ ਬਾਥਰੂਮ ਤੋਂ ਹੀ ਹੈ। ਸੋ ਇਹ ਬਾਥਰੂਮ ਜਿਹੜੇ ਵਿੱਚ ਕੋਈ ਸਮੈਲ ਨਾ ਹੋਵੇ, ਕੋਈ ਨਲਕਾ ਲੀਕ ਨਾ ਕਰਦਾ ਹੋਵੇ, ਕੋਈ ਇਹ ਨਾ ਹੋਵੇ ਕਿ ਸੀਟ 'ਚ ਪਾਣੀ ਨਾ ਆ ਰਿਹਾ ਹੋਵੇ, ਇਹ ਨਾ ਹੋਵੇ ਕਿ ਉੱਥੇ ਮਤਲਬ ਕੋਈ ਸਮੈਲ ਆ ਰਹੀ ਹੋਵੇ ਜਾਂ ਬਾਥਰੂਮ ਕਿਸੇ ਨੇ ਸਾਫ਼ ਨਹੀਂ ਕੀਤਾ ਜਾਂ ਪਾਣੀ ਖੜਾ ਹੋਇਆ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਬਾਥਰੂਮ ਹੀ ਇੱਕ ਹਸਪਤਾਲ ਦੀ ਪਛਾਣ ਹੈ। ਸੋ ਮੇਰਾ ਸਭ ਤੋਂ ਪਹਿਲਾਂ ਮੈਂ ਬਾਥਰੂਮ ਵੱਲ ਹੀ ਕੰਸੰਟਰੇਟ ਕੀਤਾ ਕਿ ਬਾਥਰੂਮ ਇੱਕ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਆ ਕਿ ਜਿਸ ਤਰ੍ਹਾਂ ਇੱਕ ਚੰਗੇ ਹੋਟਲ ਦੇ ਵਿੱਚ ਹੁੰਦੇ ਆ, ਜਿਹੜੇ ਜਿਸ ਤਰ੍ਹਾਂ ਦੀ ਇੱਕ ਡਿਗਨਿਟੀ ਹੋਣੀ ਚਾਹੀਦੀ ਹੈ ਐਂਡ ਹੈਂਡੀਕੈਪਡ ਬੰਦੇ ਨੂੰ ਵੀ ਉਹਦੇ ਵਿੱਚ ਕੋਈ ਦਿੱਕਤ ਨਹੀਂ ਹੈ। ਸੋ ਇਸੇ ਸੁਪਨੇ ਨੂੰ ਲੈ ਕੇ ਮੈਂ ਬਾਥਰੂਮ ਨੂੰ ਸਾਫ਼ ਕਰਵਾਇਆ। ਉਹਦੇ ਵਿੱਚ ਮੈਂ ਕੋਸ਼ਿਸ਼ ਕੀਤੀ ਕਿ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਨਾ ਹੋਵੇ ਅਤੇ ਆਪ ਜੀ ਦੇ ਸਹਿਯੋਗ ਨਾਲ, ਪੰਜਾਬ ਸਰਕਾਰ ਦੇ ਉਦਮਾਂ ਨਾਲ ਅਸੀਂ ਇਸ ਚੀਜ਼ 'ਚ ਕਾਮਯਾਬ ਹੋਏ। ਬਾਥਰੂਮ ਤੋਂ ਸ਼ੁਰੂ ਕੀਤਾ, ਫਿਰ ਮੈਂ ਸਾਰੇ ਹਸਪਤਾਲ ਨੂੰ ਹੀ ਸਾਫ਼ ਸੁਥਰਾ ਰੱਖਿਆ ਵੀ ਕਿਤੇ ਵੀ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਾ ਆਏ ਕਿ ਜਿਹੜਾ ਬੰਦਾ ਵੀ ਆਉਂਦਾ ਹੈ ਉਹ ਇੱਥੇ ਵਧੀਆ ਮਹਿਸੂਸ ਕਰੇ।
ਡਾਕਟਰ ਸਾਹਿਬ, ਤੁਸੀਂ ਇਸ ਵਕਤ ਐਡਮਿਨਿਸਟ੍ਰੇਟਿਵ ਪੋਸਟ ਵੀ ਹੋਲਡ ਕਰ ਰਹੇ ਹੋ ਔਰ ਨਾਲ ਦੀ ਨਾਲ ਤੁਸੀਂ ਜਿਹੜੇ ਪੇਸ਼ੈਂਟਸ ਵੀ ਦੇਖ ਰਹੇ ਹੈਗੇ ਹੋ। ਇਹਨਾਂ ਦੋਹਾਂ ਚੀਜ਼ਾਂ ਨੂੰ ਸਾਈਮਲਟੇਨੀਅਸਲੀ ਤੁਸੀਂ ਕਿਸ ਤਰ੍ਹਾਂ ਮੈਨੇਜ ਕਰਨ ਦੇ ਵਿੱਚ ਅ, ਸਫਲ ਹੋਏ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਟਾਈਮ ਮੈਨੇਜਮੈਂਟ ਹੈ। ਜਿਹੜਾ ਬੰਦਾ ਟਾਈਮ ਨੂੰ ਮੈਨੇਜ ਕਰਦਾ ਹੈ ਤਾਂ ਉਹ ਸਾਰੇ ਕੰਮ ਹੋ ਜਾਂਦੇ। ਹਰ ਬੰਦੇ ਕੋਲ ਸਮਾਂ ਤਾਂ ਓਨਾ ਹੀ ਹੁੰਦਾ। ਸੋ ਤੁਸੀਂ ਪਹਿਲਾਂ ਤਾਂ ਆਪਣਾ ਟਾਈਮ ਮੈਨੇਜ ਕਰੋ ਅਤੇ ਮੇਰੀ ਤਾਂ ਇਹੀ ਇੱਕ ਹੁੰਦੀ ਸੀ ਗੋਲ ਵੀ ਅੱਜ ਦਾ ਕੰਮ ਕੱਲ੍ਹ ਤੇ ਨਾ ਛੱਡੋ। ਜਦੋਂ ਆਪਾਂ ਅੱਜ ਦਾ ਕੰਮ ਕੱਲ੍ਹ ਤੇ ਛੱਡ ਦਿੰਦੇ ਹਾਂ ਤਾਂ ਫਿਰ ਉਹ ਅਗਲੇ ਦਿਨ ਫਿਰ ਉਹ ਪਰਸੋਂ ਤੇ ਚਲੇ ਜਾਂਦਾ। ਸੋ ਬਾਕੀ ਆਪਾਂ ਡਾਕਟਰ ਤਾਂ ਹੈ ਹੀ ਆ। ਸੋ ਜੇ ਕੋਈ ਮਰੀਜ਼ ਜਿਹਨੂੰ ਲੋੜ ਹੈ ਸਾਡੀ, ਜੇ ਅਸੀਂ ਉਹਨੂੰ ਦੇਖ ਹੀ ਨਹੀਂ ਸਕਦੇ, ਉਹਨੂੰ ਸੇਵਾ ਦੇ ਨਹੀਂ ਸਕਦੇ, ਉਹਨੂੰ ਆਪਾਂ ਕਿਤੇ ਬਿਨਾਂ ਦੇਖੇ ਹੀ ਰੈਫਰ ਕਰ ਰਹੇ ਹਾਂ, ਉਹਨੂੰ ਚੈੱਕ ਨਹੀਂ ਕਰ ਸਕਦੇ ਜਾਂ ਉਹਦਾ ਦੁੱਖ ਨਹੀਂ ਘਟਾ ਸਕਦੇ, ਉਹਦੀ ਦਰਦ ਨਹੀਂ ਠੀਕ ਕਰਦੇ, ਉਹਦਾ ਬੁਖਾਰ ਨਹੀਂ ਉਤਾਰ ਸਕਦੇ, ਫਿਰ ਆਪਾਂ ਡਾਕਟਰ ਕਿਉਂ ਬਣੇ? ਸੋ ਇਸ ਕਰਕੇ ਜੇ ਆਪਾਂ ਡਾਕਟਰ ਬਣੇ ਤਾਂ ਸਾਡਾ ਇਹ ਫਰਜ਼ ਹੈ ਕਿ ਉਹ ਜਿਹੜਾ ਮਰੀਜ਼ ਜਿਹੜਾ ਕਿਸੇ ਦੁੱਖ ਕਰਕੇ, ਕਿਸੇ ਲੋੜ ਕਰਕੇ ਤੁਹਾਡੇ ਕੋਲ ਆਇਆ, ਉਹਨੂੰ ਵੀ ਸੇਵਾ ਮਿਲਣੀ ਚਾਹੀਦੀ ਹੈ ਤੇ ਸਰਕਾਰ ਦਾ ਜੋ ਸਾਨੂੰ ਐਡਮਿਨਿਸਟ੍ਰੇਟਿਵ ਪੋਸਟ ਦਿੱਤੀ ਹੈ ਉਹ ਵੀ ਕੰਮ ਪੂਰਾ ਹੋਣਾ ਚਾਹੀਦਾ। ਮੁਲਾਜ਼ਮਾਂ ਨੂੰ ਟਾਈਮ ਤੇ ਤਨਖਾਹ ਮਿਲਣੀ ਚਾਹੀਦੀ ਹੈ। ਹੋਰ ਵੀ ਜਿਹੜੀਆਂ ਮੁਲਾਜ਼ਮਾਂ ਦੀਆਂ ਜਾਂ ਹੋਰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਉਹ ਗਰੀਬਾਂ ਨੂੰ ਲਾਗੂ ਹੋਣੀਆਂ ਚਾਹੀਦੀਆਂ। ਸੋ ਇਹ ਦੋਨਾਂ ਨੂੰ ਟਾਈਮ ਮੈਨੇਜਮੈਂਟ ਨਾਲ ਬੈਲੈਂਸ ਕਰਕੇ ਦੋਨੋਂ ਚੀਜ਼ਾਂ ਨੂੰ ਪੂਰੀਆਂ ਕਰਨਾ ਹੀ ਮੇਰਾ ਸੁਪਨਾ ਸੀ, ਤਾਂ ਆਈ ਮੈਨੂੰ ਲੱਗਦਾ ਮੈਂ ਕਿਤੇ ਨਾ ਕਿਤੇ ਇਸ ਦੇ ਵਿੱਚ ਕਾਮਯਾਬ ਹੋਇਆ।
ਡਾਕਟਰ ਸਾਹਿਬ, ਇਸ ਤਰ੍ਹਾਂ ਹੁੰਦਾ ਹੈ ਕਿ ਜਿੰਨੀ ਵੀ ਗਵਰਨਮੈਂਟ ਇੰਸਟੀਟਿਊਸ਼ਨਸ ਹੁੰਦੀਆਂ ਹੈਗੀਆਂ, ਚਾਹੇ ਉਹ ਹਸਪੀਟਲ ਜਾਂ ਕੋਈ ਹੋਰ ਹੈਗਾ, ਉਹਦੇ ਵਿੱਚ ਆਮ ਤੌਰ ਤੇ ਲੋਕਾਂ ਨੂੰ ਫੈਸਿਲਿਟੀਆਂ ਜਿਹੜੀ ਹੈਗੀਆਂ ਉਹ ਪੂਰੀਆਂ ਨਹੀਂ ਮਿਲਦੀਆਂ। ਸਪੋਜ਼ ਤੁਹਾਡਾ ਹਸਪੀਟਲ ਹੈਗਾ, ਹਸਪੀਟਲ ਦੇ ਵਿੱਚ ਬੈੱਡ ਨਹੀਂ ਮਿਲਦੇ ਕਈ ਦਫਾ, ਜਾਂ ਹਸਪੀਟਲ ਦੇ ਵਿੱਚ ਕੋਈ ਲੈਬੋਰੇਟਰੀ ਠੀਕ ਨਹੀਂ ਹੁੰਦੀ, ਦਵਾਈਆਂ ਨਹੀਂ ਮਿਲਦੀਆਂ ਹੈਗੀਆਂ, ਜਦ ਕਿ ਤੁਹਾਡੇ ਹਸਪੀਟਲ ਬਾਰੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੁਣੀ ਗਈ ਹੈਗੀ। ਤੁਸੀਂ ਇਸ ਚੀਜ਼ ਨੂੰ ਕਿਵੇਂ ਮੈਨੇਜ ਕਰਦੇ ਰਹੇ ਹੈਗੇ ਆ? ਪੇਸ਼ੈਂਟਸ ਨੂੰ ਸਾਰੀਆਂ ਫੈਸਿਲਿਟੀਆਂ ਤੁਸੀਂ ਕਿਵੇਂ ਅਮ, ਦਿੰਦੇ ਰਹੇ ਹੋ?
ਦੇਖੋ, ਇਸ ਤਰ੍ਹਾਂ ਗੱਲ ਹੈ ਕਿ ਜਦੋਂ ਆਪਾਂ ਗਰਾਸ ਰੂਟ ਲੈਵਲ ਤੇ ਇਨਵੋਲਵ ਹੋ ਜਾਂਦੇ ਹਾਂ, ਹਰ ਚੀਜ਼ 'ਚ ਇਨਵੋਲਵ ਹੁੰਦੇ ਹਾਂ। ਡੇਲੀ ਤੁਸੀਂ ਡਰੱਗ ਦੀ ਇਨਵੈਂਟਰੀ ਦੇਖੋ, ਕਿਹੜੀ ਡਰੱਗ ਘਟ ਗਈ, ਕਿਹੜੀ ਅਗਲੇ ਦੋ ਚਾਰ ਦਿਨ 'ਚ ਘਟੇਗੀ, ਕਿਹੜੀ ਦਵਾਈ ਹੈ ਜਿਹੜੀ ਸ਼ਾਰਟ ਹੋਏਗੀ, ਉਹ ਕਿੰਨੀ ਤੁਹਾਡੇ ਸਟਾਕ 'ਚ ਪਈ ਹੈ। ਸਾਡੇ ਕੋਲ ਇੱਕ ਕੰਪਿਊਟਰ ਵਿੱਚ ਈ ਔਸ਼ਧੀ ਪੋਰਟਲ ਹੁੰਦਾ, ਉਹ ਈ ਔਸ਼ਧੀ ਪੋਰਟਲ ਜਾਣੇ ਵੀ ਤੁਹਾਡੇ ਕੋਲ ਇਸ ਟਾਈਮ ਕਿੰਨੀ ਦਵਾਈ ਪਈ ਹੈ, ਉਹ ਦਵਾਈ ਕਦੋਂ ਮੁੱਕੇਗੀ, ਉਹ ਆਪਾਂ ਨੇ ਉਸ ਤੋਂ ਪਹਿਲਾਂ ਮੰਗਵਾਉਣੀ ਹੈ। ਹਸਪਤਾਲ ਦੇ ਵਿੱਚ ਚਾਦਰਾਂ ਜਿਹੜੀਆਂ ਵਾਸ਼ ਕਰਨ ਲਈ ਗਈਆਂ, ਉਹ ਚਾਦਰਾਂ ਵਾਸ਼ ਹੋ ਕੇ ਕਦੋਂ ਆਉਣਗੀਆਂ, ਕੀ ਆਪਾਂ ਨੂੰ ਕੱਲ੍ਹ ਉਹ ਚਾਦਰਾਂ ਦੀ ਲੋੜ ਪਏਗੀ, ਕਿ ਆਪਣਾ ਵਾਸ਼ ਡੇਲੀ ਆ ਗਿਆ, ਕੀ ਆਪਣਾ ਸਫਾਈ ਕਰਮਚਾਰੀ ਸਹੀ ਤਰ੍ਹਾਂ ਸਫਾਈ ਕਰ ਰਿਹਾ ਕਿ ਨਹੀਂ ਕਰ ਰਿਹਾ, ਕੀ ਆਪਣੇ ਜਿਹੜੀਆਂ ਲੈਬੋਰਟਰੀ ਵਿੱਚ ਰੀਜੈਂਟਸ ਹੈ ਟੈਸਟ ਕਰਨ ਵਾਲੇ ਕਿਤੇ ਉਹ ਖਤਮ ਤਾਂ ਨਹੀਂ ਹੋ ਰਹੇ ਜਾਂ ਖਤਮ ਹੋਣ ਵਾਲੇ ਤਾਂ ਨਹੀਂ ਹੈ, ਜਾਂ ਸਾਡੀ ਹਸਪਤਾਲ ਦੇ ਵਿੱਚ ਕੋਈ ਮਸ਼ੀਨ ਖਰਾਬ ਤਾਂ ਨਹੀਂ ਪਈ, ਕੀ ਐਕਸਰੇ ਮਸ਼ੀਨ ਤਾਂ ਨਹੀਂ ਖਰਾਬ ਜਾਂ ਹੋਰ ਕੋਈ ਮਸ਼ੀਨ ਖਰਾਬ ਨਹੀਂ। ਸੋ ਜਦੋਂ ਤੁਸੀਂ ਇਹ ਸਾਰੀਆਂ ਗੱਲਾਂ ਡੇ ਟੂ ਡੇ ਆਪਣੇ ਇਹਨੂੰ ਆਬਜ਼ਰਵ ਕਰੋਗੇ ਤਾਂ ਇਹ ਸਾਰੇ ਕੰਮ ਆਪਣੇ ਆਪ ਹੀ ਹੋ ਜਾਣਗੇ। ਸੋ ਇਹ ਜ਼ਰੂਰੀ ਹੈ ਕਿ ਆਪਾਂ ਹਰ ਡਿਪਾਰਟਮੈਂਟ ਵਿੱਚ ਇਹਦੇ ਵਿੱਚ ਸਹਿਯੋਗ ਲਈਏ ਅਤੇ ਉਹਨਾਂ ਨੂੰ ਫੋਲੋ ਅਪ ਕਰੀਏ। ਆਪ ਜਾ ਕੇ ਜਿਹੜਾ ਕੰਮ ਆਪਾਂ ਆਪਣੇ ਹੱਥੀਂ ਨਹੀਂ ਕਰਦੇ ਜਾਂ ਫੋਲੋ ਅਪ ਨਹੀਂ ਕਰਦੇ ਜਾਂ ਦੇਖਦੇ ਨਹੀਂ ਜਾ ਕੇ, ਇਹ ਦਿੱਕਤਾਂ ਉਦੋਂ ਆਉਂਦੀਆਂ ਜਦੋਂ ਜਦੋਂ ਆਪਾਂ ਹਰ ਥਾਂ ਤੇ ਜਾਵਾਂਗੇ, ਰਾਊਂਡ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਤੁਹਾਡੀ ਦਿੱਕਤ ਕੀ ਹੈ, ਕੋਈ ਮਸ਼ੀਨ ਜਿਹੜੀ ਖਰਾਬ ਹੈ ਉਹਨੂੰ ਇੰਜੀਨੀਅਰ ਤੋਂ ਠੀਕ ਕਰਾਵਾਂਗੇ, ਜਿਹੜੀ ਕੋਈ ਚੀਜ਼ ਮੁੱਕਣ ਵਾਲੀ ਉਹਨੂੰ ਸਮੇਂ ਤੇ ਪਹਿਲਾਂ ਮੰਗਾਵਾਂਗੇ, ਫਿਰ ਇਹ ਦਿੱਕਤਾਂ ਨਹੀਂ ਆਉਂਦੀਆਂ।
ਬੜੇ ਲੰਬੇ ਸਮੇਂ ਤੋਂ ਸਮਰਾਲਾ ਦੇ ਵਿੱਚ ਬਲੱਡ ਬੈਂਕ ਦੀ ਜਿਹੜੀ ਹੈਗੀ ਉਹ ਡਿਮਾਂਡ ਚੱਲਦੀ ਰਹੀ ਹੈ ਔਰ ਤੁਹਾਡੇ ਪੀਰੀਅਡ ਦੇ ਵਿੱਚ ਬਲੱਡ ਬੈਂਕ ਜਿਹੜਾ ਹੈਗਾ ਉਹ ਇੱਥੇ ਆਇਆ ਹੈਗਾ, ਤੇ ਤੁਸੀਂ ਇਸ ਬਾਰੇ ਜਾਣਕਾਰੀ ਦਿਓ ਕਿ ਇਸ ਇੰਪੋਰਟੈਂਟ ਜਿਹੜੀ ਹੈਗੀ ਹੈ ਨੈਸੈਸਿਟੀ ਸੀ ਲ- ਲੋਕਾਂ ਦੀ, ਉਹਨੂੰ ਕਿਸ ਤਰ੍ਹਾਂ ਮੈਨੇਜ ਕੀਤਾ ਸੀ?
ਇਲਾਕੇ ਦੀ ਬਹੁਤ ਦੇਰ ਤੋਂ ਡਿਮਾਂਡ ਸੀ ਕਿ ਪੰਜ ਸਾਲ ਬਲੱਡ ਬੈਂਕ ਨਹੀਂ ਚੱਲਿਆ, ਪੰਜ ਸਾਲ ਤੋਂ ਵੱਧ ਸਮਾਂ ਨਹੀਂ ਚੱਲਿਆ। ਜਿਹੜੀਆਂ ਵੀ ਸਮਾਜਿਕ ਜਥੇਬੰਦੀਆਂ ਸੀ ਉਹਨਾਂ ਦੀ ਬਹੁਤ ਭਰਪੂਰ ਮੰਗ ਸੀ ਕਿ ਇੱਥੇ ਬਲੱਡ ਬੈਂਕ ਚੱਲਣਾ ਚਾਹੀਦਾ। ਜਦੋਂ ਮੈਂ ਆਇਆ ਸੀ ਉੱਥੇ ਬਲੱਡ ਬੈਂਕ ਨਹੀਂ ਚੱਲਦਾ ਸੀ। ਮੈਂ ਇੱਥੇ ਪੈਥੋਲੋਜਿਸਟ ਦੀ ਪਹਿਲਾਂ ਡਿਊਟੀ ਲਗਾਈ। ਡਿਊਟੀ ਲਗਵਾਉਣ ਉਪਰੰਤ ਮੈਂ ਉਹ ਜਿਹੜੀਆਂ ਵੀ ਉਹਨਾਂ ਦੀਆਂ ਸ਼ਰਤਾਂ ਸੀ ਬਲੱਡ ਬੈਂਕ ਦੀਆਂ ਉਹ ਪੂਰੀਆਂ ਕੀਤੀਆਂ। ਫਿਰ ਟੀਮ ਨੂੰ ਬਾਹਰੋਂ ਮੰਗਾ ਕੇ ਮੈਂ ਬਲੱਡ ਬੈਂਕ ਇੱਥੇ ਸ਼ੁਰੂ ਕਰਵਾਇਆ। ਉਹਦੇ ਬਾਅਦ ਫਿਰ ਜਿਹੜੇ ਪੈਥੋਲੋਜਿਸਟ ਸੀਗੇ, ਜੇ ਕੋਈ ਬਦਲ ਜਾਂਦਾ ਸੀ ਤਾਂ ਉਹਦੀ ਥਾਂ ਤੇ ਮੈਂ ਕਿਸੇ ਦੀ ਹੋਰ ਦੀ ਡਿਊਟੀ ਲਵਾਉਂਦਾ ਸੀਗਾ। ਫਿਰ ਜਿਹੜੀਆਂ ਵੀ ਉਹਦੇ ਵਿੱਚ ਕਮੀਆਂ ਪੇਸ਼ੀਆਂ ਹੁੰਦੀਆਂ ਜਾਂ ਕੋਈ ਵੀ ਗੱਲ ਹੈ ਜਾਂ ਬਲੱਡ ਡੋਨੇਸ਼ਨ ਕੈਂਪ ਲਗਾਉਣੇ ਸਮਾਜਿਕ ਜਥੇਬੰਦੀਆਂ ਨਾਲ ਮਿਲ ਕੇ, ਉਹ ਜਦ ਤੱਕ ਆਪਾਂ ਇਨਵੋਲਵ ਨਹੀਂ ਹੁੰਦੇ ਤਦ ਤੱਕ ਕੰਮ ਨਹੀਂ ਹੁੰਦਾ, ਕਿਉਂਕਿ ਇੱਕ ਖੂਨ ਇੱਕ ਬੁਨਿਆਦੀ ਲੋੜ ਹੈ, ਹਸਪਤਾਲ ਕੋਈ ਖੂਨ ਤੋਂ ਬਿਨਾਂ ਨਹੀਂ ਚੱਲ ਸਕਦਾ। ਸੋ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਇਸ ਨੂੰ ਚਲਾਉਣ ਲਈ ਤੇ ਬਲੱਡ ਬੈਂਕ ਇੱਕ ਹਸਪਤਾਲ ਦਾ ਬਹੁਤ ਹੀ ਜ਼ਰੂਰੀ ਹਿੱਸਾ ਹੈ। ਸੋ I think ਕਿਤੇ ਨਾ ਕਿਤੇ ਅਸੀਂ ਕਾਮਯਾਬ ਹੋਏ ਬਲੱਡ ਬੈਂਕ ਨੂੰ ਚਲਾਉਣ ਲਈ ਅਤੇ ਹੁਣ ਕੈਂਪ ਲੱਗਦੇ ਰਹਿੰਦੇ ਹਨ ਅਤੇ ਕੈਂਪਾਂ ਦੇ ਵਿੱਚ ਲੋਕੀ ਖੂਨਦਾਨ ਵੀ ਕਰਦੇ ਤੇ ਇਹ ਜਿਹੜੀ ਲੋਕਾਂ ਦੀ ਡਿਮਾਂਡ ਹੈ ਉਹ ਅੱਗੇ ਨਾਲੋਂ ਪੂਰੀ ਹੋਈ।
ਡਾਕਟਰ ਸਾਹਿਬ, ਆਮ ਤੌਰ ਤੇ ਤੁਹਾਡੇ ਬਾਰੇ ਲੋਕਾਂ ਦਾ ਇਹ ਵਿਊ ਹੈਗਾ ਕਿ ਡਾਕਟਰ ਤਾਰਿਕਜੋਤ ਚੌਵੀ ਆਵਰ ਡਿਊਟੀ ਤੇ ਰਹਿੰਦੇ ਹਨ ਔਰ ਉਹ ਕਿਸ ਵਕਤ ਸੌਂਦੇ ਹੋਣਗੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜਦ ਵੀ ਤੁਹਾਨੂੰ ਦੇਖਦੇ ਹੈਗੇ ਲੋਕ ਕਹਿੰਦੇ ਵੀ ਡਾਕਟਰ ਤਾਰਿਕਜੋਤ ਹਰ ਵਕਤ ਡਿਊਟੀ ਤੇ ਹੈਗਾ।
ਦੇਖੋ ਜੀ, ਸਾਰੇ ਲੋਕੀ ਕੰਮ ਕਰਦੇ ਆ, ਬਟ ਕੋਸ਼ਿਸ਼ ਕਰੀਦੀ ਹੈ ਕਿ ਲੋਕਾਂ ਨੂੰ ਵਧੀਆ ਸੇਵਾ ਮਿਲੇ। ਬਾਕੀ ਤਾਂ ਅ, ਆਰਾਮ ਤਾਂ ਹਰ ਬੰਦੇ ਲਈ ਜ਼ਰੂਰੀ ਹੈ ਤੇ ਅਸੀਂ ਵੀ ਆਪਣੇ ਸਮੇਂ ਤੇ ਆਰਾਮ ਕਰਦੇ ਹਾਂ, ਪਰ ਕੋਸ਼ਿਸ਼ ਕਰਦੇ ਹਾਂ ਕਿ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ ਅਤੇ ਉਹਨਾਂ ਦੀ ਜਿਹੜੀ ਵੀ ਕੋਈ ਸਮੱਸਿਆ ਹੈ, ਉਹ ਹੱਲ ਚਾਹੇ ਮੈਂ ਪ੍ਰਤੱਖ ਰੂਪ 'ਚ ਕਰਾਂ ਜਾਂ ਮੈਂ ਆਪਣੇ ਕਿਸੇ ਮੁਲਾਜ਼ਮ ਦੇ ਰਾਹੀਂ ਹੱਲ ਕਰਾਂ, ਕੋਸ਼ਿਸ਼ ਕਰਦਾ ਕਿ ਮੈਨੂੰ ਕੋਈ ਫੋਨ ਕਰੇ ਤੇ ਉਹਦੀ ਸਮੱਸਿਆ ਹੱਲ ਕੀਤੀ ਜਾਵੇ।
ਡਾਕਟਰ ਸਾਹਿਬ, ਤੁਸੀਂ ਬੱਚਿਆਂ ਦੇ ਸਪੈਸ਼ਲਿਸਟ ਹੈਗੇ ਹੋ, ਬੱਚਿਆਂ ਦੀ ਬਿਮਾਰੀਆਂ ਦੇ ਸਪੈਸ਼ਲਿਸਟ ਹੈਗੇ ਹੋ, ਤੇ ਬੱਚਿਆਂ ਦੀ ਬਿਮਾਰੀਆਂ ਬਾਰੇ ਔਰ ਉਸ ਤੋਂ ਬਚਾਅ ਬਾਰੇ ਕੁਝ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਦੇਖੋ ਜੀ, ਇਸ ਤਰ੍ਹਾਂ ਗੱਲ ਹੈ ਕਿ ਹੁਣ ਅੱਜ ਕੱਲ ਜਿਹੜਾ ਮੌਸਮ ਚੇਂਜ ਹੋ ਰਿਹਾ, ਇਹਦੇ ਵਿੱਚ ਦੋ ਬਿਮਾਰੀਆਂ ਜਿਹੜੀਆਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਸਾਰੇ ਦੇਖੀ ਦੇਖੋਗੇ, ਖਾਸ ਕਰਕੇ ਕੇਵਲ ਬੱਚਿਆਂ ਦੀ ਨਹੀਂ, ਇਹਦੇ ਵਿੱਚ ਹੋਰ ਬੰਦੇ ਵੀ ਪ੍ਰਭਾਵਿਤ ਹੋਣਗੇ। ਪਹਿਲੀ ਗੱਲ ਤਾਂ ਇਹ ਹੈ ਕਿ ਬਾਰਿਸ਼ਾਂ ਪੈਣ ਕਰਕੇ ਵਾਇਰਲ ਇਨਫੈਕਸ਼ਨ ਇਸ ਟਾਈਮ ਕਮਿਊਨਿਟੀ ਵਿੱਚ ਸਰਕੂਲੇਟ ਕਰ ਰਹੀ ਹੈ, ਜਿਹੜੀ ਖੰਘ, ਜ਼ੁਕਾਮ, ਬੁਖਾਰ ਦੇ ਰੂਪ ਵਿੱਚ ਦੇਖੀ ਜਾ ਰਹੀ ਹੈ। ਸੋ ਇੱਕ ਤਾਂ ਇਸ ਦੇ ਵਿੱਚ ਆਪਾਂ ਨੇ ਸਾਵਧਾਨ ਹੋਣਾ ਜ਼ਰੂਰੀ ਹੈ ਕਿ ਖੰਘ, ਜ਼ੁਕਾਮ, ਬੁਖਾਰ ਜਿਹੜਾ ਹੈ, ਵੈਸੇ ਤਾਂ ਕਈ ਵਾਰ ਆਪੇ ਠੀਕ ਹੋ ਜਾਂਦਾ, ਪਰ ਜੇ ਬੱਚੇ ਦੇ ਕੇਸ ਵਿੱਚ ਹੈ ਤਾਂ ਉਸ ਨੂੰ ਜ਼ਰੂਰ ਤੁਸੀਂ ਡਾਕਟਰ ਨੂੰ ਦਿਖਾਓ ਤੇ ਉਹਦਾ ਸਮੇਂ ਤੇ ਇਲਾਜ ਕਰਾਓ ਤਾਂ ਕਿ ਉਹ ਗੰਭੀਰ ਰੂਪ ਵਿੱਚ ਨਾ ਜਾਵੇ। ਦੂਸਰੀ ਗੱਲ ਹੈ ਕਿ ਬਾਰਿਸ਼ਾਂ ਪੈਣ ਕਰਕੇ ਮੱਛਰਾਂ ਦੀ ਜਿਹੜੀ ਹੈ ਉਹ ਅ, ਜਿਹੜੇ ਮੱਛਰ ਪੈਦਾ ਉਹਦੇ ਨਾਲ ਡੇਂਗੂ, ਚਿਕਨਗੁਨੀਆ, ਮਲੇਰੀਆ, ਇਹ ਤਿੰਨ ਬਿਮਾਰੀਆਂ ਹੁੰਦੀਆਂ। ਸੋ ਇਸ ਕਰਕੇ ਇਹ ਆਪਾਂ ਨੂੰ ਜਦ ਤੱਕ ਹੁਣ ਇਹ ਮੌਸਮ ਠੰਡਾ ਨਹੀਂ ਹੋਏਗਾ, ਅਗਲੇ ਦੋ ਮਹੀਨੇ ਆਪਾਂ ਨੂੰ ਬਹੁਤ ਹੀ ਸਾਵਧਾਨੀ ਵਰਤਣੀ ਚਾਹੀਦੀ ਹੈ, ਕਿਉਂਕਿ ਇਹ ਡੇਂਗੂ, ਚਿਕਨਗੁਨੀਆ, ਮਲੇਰੀਆ ਜਿਹੜਾ ਹੋਇਆ, ਉਸ ਕਰਕੇ ਸਰਕਾਰ ਨੇ ਅ, ਸਾਡੇ ਜਿਹੜੇ ਮਲਟੀਪਰਪਜ਼ ਵਰਕਰਸ ਹੈ, ਉਹਨਾਂ ਦੀ ਡਿਊਟੀ ਲਗਾਈ ਹੋਈ ਹੈ। ਉਹਦੇ ਬਾਅਦ ਸਾਡੇ ਬਰੀਡਰ ਚੈਕਿੰਗ ਹੈ, ਜਿਹੜੇ ਬਰੀਡਰ ਚੈੱਕ ਕਰਦੇ ਆ, ਆਸ਼ਾ workers, nursing students, doctors, paramedical, ਸਾਰੇ ਬੰਦੇ, ਐਸਐਮਓ ਤੋਂ ਲੈ ਕੇ ਡਾਇਰੈਕਟਰ ਸਾਹਿਬ ਤੋਂ ਲੈ ਕੇ ਮੰਤਰੀ ਜੀ ਤੋਂ ਲੈ ਕੇ ਸਾਰੇ ਬੰਦੇ ਫੀਲਡ ਵਿੱਚ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਲਈ ਜਾਂਦੇ ਆ ਅਤੇ ਲੋਕਾਂ ਨੂੰ ਜਾਗਰੂਕ ਕਰਦੇ ਆ। ਖੜੇ ਪਾਣੀ ਵਿੱਚ ਦਵਾਈ ਪਾਉਂਦੇ ਆ, ਘਰ ਦੇ ਗਮਲੇ, ਘਰ ਦੇ ਵਿੱਚ ਖੜਾ ਪਾਣੀ, ਕਿਸੇ ਵੀ ਥਾਂ ਤੇ ਪਾਣੀ, ਕੂਲਰ ਦਾ ਪਾਣੀ, ਉਹ ਸਾਰਾ ਬੰਦ ਕਰਵਾਉਂਦੇ ਆ ਸ਼ੁੱਕਰਵਾਰ ਅਤੇ ਲੋਕਾਂ ਨੂੰ ਸਮਝਾਉਂਦੇ ਆ ਵੀ ਮੱਛਰ ਨਾ ਹੋਏ, ਕਿਉਂਕਿ ਜੇ ਕੋਈ ਬਿਮਾਰ ਹੋਏਗਾ ਤੇ ਉਹਦੇ ਨਾਲ ਨਾ ਕੇਵਲ ਉਹ ਬੰਦਾ ਬਿਮਾਰ ਹੋਏਗਾ, ਪਰ ਦੇਸ਼ ਦਾ ਸਮਾਜਿਕ ਤੇ ਆਰਥਿਕ ਨੁਕਸਾਨ ਵੀ ਹੁੰਦਾ ਹੈ। ਸੋ ਅਗਲੇ ਦੋ ਮਹੀਨੇ ਮੇਰੀ ਆਪ ਜੀ ਨੂੰ ਇਹੀ ਅਪੀਲ ਹੈ ਕਿ ਆਪਾਂ ਇੱਕ ਤਾਂ ਪੂਰੀ ਬਾਂਹ ਵਾਲੇ ਕੱਪੜੇ ਪਾ ਕੇ ਰੱਖੀਏ, ਮੱਛਰਾਂ ਤੋਂ ਬਚਣ ਦੇ ਲਈ ਜੋ ਵੀ ਸਾਵਧਾਨੀਆਂ ਵਰਤਣੀਆਂ ਉਹ ਹੋਣ, ਘਰ ਦੇ ਕੋਲ ਪਾਣੀ ਖੜਾ ਨਾ ਰਹੇ ਅਤੇ ਕਿਸੇ ਨੂੰ ਜ਼ੁਕਾਮ, ਖਾਂਸੀ, ਵਾਇਰਲ ਇਨਫੈਕਸ਼ਨ ਹੋ ਜਾਂਦੀ ਹੈ, ਉਸ ਨੂੰ ਆਈਸੋਲੇਟ ਕਰੀਏ ਅਤੇ ਉਹਦੇ ਸਮੇਂ ਸਿਰ ਡਾਕਟਰੀ ਸਲਾਹ ਲਈਏ।
ਡਾਕਟਰ ਸਾਹਿਬ, ਤੁਸੀਂ ਡਾਕਟਰ ਵੀ ਹੋ ਤੇ ਐਡਮਿਨਿਸਟ੍ਰੇਟਿਵ ਵੀ ਹੋ। ਤੁਹਾਡੇ ਬਾਰੇ ਹਸਪੀਟਲ ਦੇ ਵਿੱਚ ਕਦੇ ਸਟਾਫ ਦੀ ਡਿਸਕੰਟੈਂਟਮੈਂਟ ਜਾਂ ਪੇਸ਼ੈਂਟਸ ਦੀ ਡਿਸਕੰਟੈਂਟਮੈਂਟ ਨਹੀਂ ਸੁਣੀ ਹੈਗੀ। ਇਹਨੂੰ ਤੁਸੀਂ ਕਿਵੇਂ ਮੈਨੇਜ ਕਰਦੇ ਰਹੇ?
ਦੇਖੋ ਜੀ, ਇਸ ਤਰ੍ਹਾਂ ਗੱਲ ਹੈ, ਜਦੋਂ ਸਰਕਾਰ ਨੇ ਸਾਨੂੰ ਕੁਝ ਟੀਚੇ ਦਿੱਤੇ ਹੁੰਦੇ ਆ ਤਾਂ ਸਾਨੂੰ ਆਪਣੇ ਜਿਹੜੇ ਨਾਲ ਕਰਦੇ ਕਰਮਚਾਰੀ ਹੈ, ਉਹਨਾਂ ਨੂੰ ਆਪਾਂ ਨੂੰ ਕੁਛ ਨਾ ਕੁਛ ਅ, ਦੱਸਣਾ ਪੈਂਦਾ ਵੀ ਤੁਸੀਂ ਇਸ ਤਰ੍ਹਾਂ ਕੰਮ ਕਰੋ। ਕਈ ਵਾਰੀ ਉਹ ਵਿਚਾਰਿਆਂ ਦੀ ਵੀ ਮਜਬੂਰੀ ਹੁੰਦੀ ਹੈ, ਉਹਨਾਂ ਦੇ ਘਰੇ ਵੀ ਕੋਈ ਜ਼ਰੂਰਤ ਹੁੰਦੀ ਹੈ, ਉਹਨਾਂ ਦੇ ਘਰੇ ਵੀ ਕੋਈ ਪ੍ਰੋਬਲਮ ਹੁੰਦੀ ਹੈ, ਉਹਨਾਂ ਦੀ ਕਈ ਵਾਰ ਸਿਹਤ ਵੀ ਠੀਕ ਨਹੀਂ ਹੁੰਦੀ, ਤਾਂ ਫਿਰ ਕਈ ਵਾਰੀ ਅ, ਉਹਨਾਂ ਨੂੰ ਅਸੀਂ ਐਡਜਸਟਮੈਂਟ ਵੀ ਕਰਦੇ ਹਾਂ।
ਅਤੇ ਕਈ ਵਾਰੀ ਸਾਨੂੰ ਉਹਨਾਂ ਨੂੰ ਕੁਝ ਕਹਿਣਾ ਵੀ ਪੈਂਦਾ, ਪਰ ਉਹ ਜਿਹੜੇ ਗੱਲਾਂ ਅਸੀਂ ਉਹਨਾਂ ਨੂੰ ਕਹਿੰਦੇ ਆ, ਉਹ ਸਾਡੇ ਲਈ ਉਹਨਾਂ ਦੀ ਕੋਈ ਭਾਵਨਾ ਨਹੀਂ ਹੁੰਦੀ ਅਤੇ ਅਸੀਂ ਐਜ਼ ਏ ਟੀਮ ਕੰਮ ਕਰਦੇ ਹਾਂ। ਅਤੇ ਉਹ ਮੇਰੇ ਮੁਲਾਜ਼ਮ ਵੀ ਇਸ ਗੱਲ ਨੂੰ ਸਮਝਦੇ ਆ ਕਿ ਜਿਹੜੀ ਗੱਲ ਉਹਨਾਂ ਨੂੰ ਕਹੀ ਗਈ ਹੈ, ਉਹ ਸਿਰਫ ਸਰਕਾਰ ਦੇ ਜਿਹੜੇ ਸਾਡੇ ਹੈਗੇ ਆ ਕੁਝ ਟੀਚੇ, ਉਹਨਾਂ ਨੂੰ ਪੂਰੀ ਕਰਨ ਲਈ ਕਹੀ ਗਈ ਹੈ ਅਤੇ ਉਹ ਵੀ ਇਸ ਚੀਜ਼ ਨੂੰ ਟੀਚਾ ਪੂਰਾ ਕਰਦੇ। ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਮੈਂ ਰਹਿਣ ਦੀ ਕੋਸ਼ਿਸ਼ ਕਰਦਾ। ਮੈਂ ਬਹੁਤ ਘੱਟ ਲਿਖਤੀ ਰੂਪ ਦੇ ਵਿੱਚ ਕੋਈ ਕਾਰਵਾਈ ਕਰਦਾ, ਮੂੰਹ ਦੇ ਵਿੱਚ ਮੂੰਹ ਦੇ ਨਾਲ ਉਹਨਾਂ ਸਮਝਾਉਣ ਦੀ ਕੋਸ਼ਿਸ਼ ਕਰਦਾ। ਹਰ ਬੰਦੇ ਨੂੰ ਸਮਝਾਉਣ ਦਾ ਅਲੱਗ ਤਰੀਕਾ ਹੁੰਦਾ, ਕਿਸੇ ਨੂੰ ਪਿਆਰ ਨਾਲ ਸਮਝਾਉਣਾ ਪੈਂਦਾ, ਕਿਸੇ ਨੂੰ ਕਿਸੇ ਹੋਰ ਤਰੀਕੇ ਨਾਲ ਸਮਝਾਉਣਾ ਪੈਂਦਾ, ਪਰ ਕੋਸ਼ਿਸ਼ ਕਰੀਦੀ ਹੈ ਕਿ ਕੋਈ ਲੋਕਾਂ ਦੀ ਜਿਹੜੀ ਸਾਡੇ ਮੁਲਾਜ਼ਮਾਂ ਦੀ ਕੋਈ ਦਿੱਕਤ ਨਾ ਆਵੇ, ਉਹਨਾਂ ਨੂੰ ਸਮੇਂ ਤੇ ਤਨਖਾਹ ਮਿਲੇ, ਉਹਨਾਂ ਨੂੰ ਸਮੇਂ ਤੇ ਛੁੱਟੀ ਮਿਲੇ, ਉਹਨਾਂ ਨੂੰ ਵਧੀਆ ਮਿਆਰੀ ਸਹੂਲਤ ਮਿਲੇ, ਉਹਨਾਂ ਨੂੰ ਇੱਕ ਵਧੀਆ ਕੰਮ ਕਰਨ ਦਾ ਐਨਵਾਇਰਮੈਂਟ ਮਿਲੇ। ਜੇ ਉਹਨਾਂ ਨੂੰ ਐਨਵਾਇਰਮੈਂਟ ਵਧੀਆ ਮਿਲੇਗਾ, ਉਹਨਾਂ ਦੀਆਂ ਸਾਰੀਆਂ ਗ੍ਰੀਵੈਂਸਿਸ ਜਿਹੜੀਆਂ ਅਸੀਂ ਸੋਲਵ ਕਰਾਂਗੇ, ਉਹਨਾਂ ਨੂੰ ਕੋਈ ਵੀ ਜਿਹੜੀ ਕੋਈ ਪਰੇਸ਼ਾਨੀ ਹੋਏਗੀ ਉਹਦਾ ਹੱਲ ਕਰਾਂਗੇ ਅਤੇ ਫਿਰ ਮੁਲਾਜ਼ਮ ਵੀ ਉੱਠ ਕੇ ਸਾਡੇ ਨਾਲ ਮਦਦ ਕਰਦੇ। ਐਂਡ ਰਿਜ਼ਲਟ ਜਦੋਂ ਆਉਂਦੇ ਆ, ਉਹ ਤੁਹਾਡੇ ਸਾਹਮਣੇ ਹੈ।
ਡਾਕਟਰ ਸਾਹਿਬ, ਤੁਸੀਂ ਪ੍ਰਮੋਟ ਹੋ ਕੇ ਸਿਵਲ ਸਰਜਨ ਦੇ ਰੁਤਬੇ ਤੋਂ ਰਿਟਾਇਰ ਤੀਹ ਸਤੰਬਰ ਨੂੰ ਹੋ ਰਹੇ ਹੋ ਤੇ ਇਸ ਰਿਟਾਇਰਮੈਂਟ ਪੀਰੀਅਡ ਦੇ ਵਿੱਚ ਤੁਹਾਡੀ ਕੀ ਪ੍ਰਾਇਓਰਟੀਜ਼ ਰਹਿਣਗੀਆਂ?
ਦੇਖੋ ਜੀ, ਪਹਿਲੀ ਗੱਲ ਤਾਂ ਅਸੀਂ ਸਰਕਾਰੀ ਨੌਕਰੀ ਜਿਹੜੀ ਹੈ ਪਰਮਾਤਮਾ ਦੀ ਮਿਹਰ ਨਾਲ ਕੀਤੀ ਹੈ, ਬੜੀ ਲਗਨ ਨਾਲ ਕੀਤੀ ਹੈ ਅਤੇ ਉਸ ਦੇ ਵਿੱਚ ਤਾਂ ਤੁਹਾਡੇ ਸਾਹਮਣੇ ਸਾਰਾ ਕੁਝ ਹੈ ਹੀ ਹੈ। ਬਾਕੀ ਕੁਝ ਗੱਲਾਂ ਸਰਕਾਰੀ ਨੌਕਰੀ ਵਿੱਚ ਅਸੀਂ ਨਹੀਂ ਕਰ ਸਕਦੇ, ਕੁਝ ਸੁਪਨੇ ਅਸੀਂ ਨਹੀਂ ਪੂਰੇ ਕਰ ਸਕਦੇ। ਹਰ ਬੰਦੇ ਦੇ ਕੁਝ ਸੁਪਨੇ ਹੁੰਦੇ ਆ, ਕੁਝ ਹੌਬੀਜ਼ ਹੁੰਦੀਆਂ ਜਿਹੜੀਆਂ ਕਿ ਨੌਕਰੀ ਵਿੱਚ ਨਹੀਂ ਪੂਰੀਆਂ ਕੀਤੀਆਂ ਜਾਂਦੀਆਂ। ਸੋ ਜਿਹੜੀਆਂ ਮੇਰੀ ਹੌਬੀਜ਼ ਹੈ, ਉਹ ਵੱਲ ਮੈਂ ਧਿਆਨ ਦਊਂਗਾ। ਉਹਦੇ ਇਲਾਵਾ ਜਿਹੜਾ ਮੇਰਾ ਫਸਟ ਲਵ ਹੈ ਕਿ ਮੈਂ ਆਪਦਾ ਮਰੀਜ਼ਾਂ ਦੀ ਸੇਵਾ ਕਰਨੀ ਆ, ਉਹ ਕਰੂੰਗਾ। ਆਪਣੀ ਸਿਹਤ ਬਾਰੇ ਜਿਹੜਾ ਹੈ ਉਹ ਕੁਝ ਚੀਜ਼ਾਂ ਜਿਹੜੀਆਂ ਹੈ ਕਿ ਮੈਂ ਇਹ ਸੋਚਦਾ ਕਿ ਰੈਗੂਲਰ ਬੰਦੇ ਨੂੰ ਐਕਸਰਸਾਈਜ਼ ਤੇ ਆਪਣਾ ਮਸਲ ਬਿਲਡਿੰਗ ਐਕਸਰਸਾਈਜ਼ ਤੇ ਸੈਰ, ਇਹ ਸਾਰਾ ਕੁਝ ਕਰਨਾ ਚਾਹੀਦਾ। ਉਹ ਆਲਰੇਡੀ ਮੈਂ ਕਰਦਾ, ਬਟ ਹੁਣ ਮੈਂ ਉਹਦੇ ਲਈ ਵੀ ਜ਼ਿਆਦਾ ਧਿਆਨ ਦਊਂਗਾ। ਯੋਗਾ ਅਤੇ ਲੋਕਾਂ ਨੂੰ ਜਾਗਰੂਕ ਕਰਨਾ ਤੇ ਐਜ਼ ਏ ਲੋਕਾਂ ਨੂੰ, ਸਮਾਜ ਨੂੰ ਜਾਗਰੂਕ ਕਰਨਾ ਹਰ ਚੀਜ਼ ਬਾਰੇ, ਬਿਮਾਰੀਆਂ ਦੇ ਇਲਾਵਾ ਹੋਰ ਚੀਜ਼ਾਂ ਬਾਰੇ। ਸੋ ਜਿਹੜੀਆਂ ਮੇਰੀਆਂ ਹੋਰ ਹੌਬੀਜ਼ ਹੈ, ਪੜ੍ਹਨ ਦੀ ਹੌਬੀਜ਼ ਹੈ, ਮਿਊਜ਼ਿਕ ਦੀ ਹੌਬੀਜ਼ ਹੈ, ਜਿਹੜੀਆਂ ਕਿ ਮੇਰੇ ਸਮੇਂ ਦੀ ਘਾਟ ਕਰਕੇ ਉਹਨੂੰ ਮੈਂ ਕਿਤੇ ਨਹੀਂ ਕਰ ਸਕਿਆ ਸੀਗਾ, ਉਹ ਮੈਂ ਪੂਰੀਆਂ ਕਰੂੰਗਾ।
ਸੋ ਦੋਸਤੋ, ਇਹ ਸੀ ਅ, ਸਾਡੇ ਨਾਲ ਅ, ਸਿਵਲ ਹਸਪੀਟਲ ਸਮਰਾਲਾ ਦੇ ਫਾਰਮਰ ਐਸਐਮਓ ਤੇ ਹੁਣ ਸਿਵਲ ਸਰਜਨ ਜਲੰਧਰ, ਅ, ਜੋ ਕਿ ਤੀਹ ਸਤੰਬਰ ਨੂੰ ਰਿਟਾਇਰ ਹੋ ਰਹੇ ਹਨ। ਉਹਨਾਂ ਨੇ ਆਪਣੀ ਪ੍ਰੋਫੈਸ਼ਨਲ ਮੈਡੀਕਲ ਪ੍ਰੋਫੈਸ਼ਨਲ ਯਾਤਰਾ ਬਾਰੇ ਸਾਨੂੰ ਜਾਣਕਾਰੀ ਦਿੱਤੀ। ਮੈਂ ਅ, ਸਮਰਾਲਾ ਤੋਂ ਪੱਤਰਕਾਰ ਸੁਰਜੀਤ ਸਿੰਘ, ਨਵਾਂ ਜ਼ਮਾਨਾ ਟੀਵੀ ਵਾਸਤੇ। Thank you, thank.